ਛੋਟੀ ਉਮਰ ਦੇ ਵਿੱਚ ਹੀ ਇਹ ਬਰਨ ਹੋ ਗਈ ਸੀ ਭੈਣ। ਸਾਰਾ ਮੂੰਹ ਇੱਥੇ ਜੁੜਿਆ ਹੋਇਆ ਸੀ ਇਦਾਂ, ਤੇ ਜ਼ਖਮ ਬਣ ਗਿਆ ਸਾਰਾ, ਉਹ ਫਟ ਗਿਆ। ਘਰ ਵਾਲੇ ਨੇ ਵੀ ਆਪਣੀ ਕਮਾਈ ਦੇ ਸੰਸਾਧਨ ਸੀ ਜਿਹੜੇ ਲਗਭਗ ਬੰਦ ਕਰ ਲਏ, ਉਹ ਵੀ ਅੱਧਾ ਮਰੀਜ਼ ਆ, ਇਨਫੈਕਸ਼ਨ ਬਹੁਤ ਸੀ ਬਲੱਡ ਦੇ ਵਿੱਚ। ਇਹਨਾਂ ਦਾ ਪਿੱਤਾ ਰਿਮੂਵ ਕਰਨਾ ਡਾਕਟਰ ਸਾਹਿਬ ਜਿਵੇਂ ਦੱਸਦੇ ਨੇ, ਭੈਣ ਦੇ ਇਲਾਜ ਦੇ ਵਿੱਚ ਤੁਸੀਂ ਆਪਣੀ ਹੈਲਪ ਕਰੋ ਛੋਟੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ ਸਾਡੀ ਕਮਲਜੀਤ ਕੌਰ, ਇਹ ਭੈਣ ਦੇ ਜ਼ਿੰਦਗੀ ਦੇ ਵਿੱਚ ਬੜੇ ਵੱਡੇ ਹਾਦਸੇ ਹੋਏ। ਛੋਟੀ ਉਮਰ ਦੇ ਵਿੱਚ ਹੀ ਇਹ ਬਰਨ ਹੋ ਗਈ ਸੀ ਭੈਣ ਛਿਆਨਵੇਂ ਦੇ ਵਿੱਚ। ਉਸ ਤੋਂ ਬਾਅਦ ਬੜੀ ਮੁਸ਼ਕਲ ਨਾਲ ਬਾਪ ਨੇ ਇਹਦੇ ਨੇ ਬੜੇ ਟ੍ਰੀਟਮੈਂਟ ਕਰਾਏ, ਬੜੇ ਆਪਰੇਸ਼ਨ ਕਰਾਏ। ਸਾਰਾ ਮੂੰਹ ਇੱਥੇ ਜੁੜਿਆ ਹੋਇਆ ਸੀ ਇਦਾਂ, ਸਾਰਾ ਬੁੱਲ ਬਾਹਰ ਨਿਕਲ ਕੇ ਇੱਥੇ ਜੁੜਿਆ ਸੀ, ਧੌਣ ਐਂ ਜੁੜੀ ਹੋਈ ਸੀ। ਚਲੋ ਕਿਵੇਂ ਨਾ ਕਿਵੇਂ ਕਰਕੇ ਗਰੀਬ ਬਾਪ ਨੇ ਆਪਣੀ ਧੀ ਦੇ ਹੱਥ ਪੀਲੇ ਕਰਤੇ, ਵਿਆਹ ਤਾ। ਤੇ ਇੱਥੇ ਸਾਡੇ ਨੇੜੇ ਦੇ ਪਿੰਡ ਇਹ ਭੈਣ ਸਾਡੇ ਵਿਆਹ ਕੇ ਆਈ, ਕਮਾਲ ਪਿੰਡ। ਇੱਥੋਂ ਅੱਗੋਂ ਦੋ ਰੱਬ ਨੇ ਬੱਚੇ ਦਿੱਤੇ, ਇੱਕ ਧੀ ਮਨਪ੍ਰੀਤ ਕੌਰ ਤੇ ਇੱਕ ਪੁੱਤ ਦਿੱਤਾ ਬਲਪ੍ਰੀਤ ਸਿੰਘ। ਦੋਨੋਂ ਬੱਚਿਆਂ ਨੂੰ ਇਹ ਭੈਣ ਨੇ ਬੜੀਆਂ ਰੀਝਾਂ ਨਾਲ ਪਾਲਿਆ। ਔਖੀ ਸੌਖੀ ਤਕਲੀਫ ਦੇ ਵਿੱਚ, ਇੰਨੀ ਵੱਡੀ ਪ੍ਰੋਬਲਮ ਦੇ ਵਿੱਚ ਪੜ੍ਹੀ ਲਿਖੀ ਹੋਣ ਦੇ ਕਾਰਨ ਇਸ ਭੈਣ ਨੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਇਆ। ਪਰ ਸਮਾਂ ਬੀਤਦਿਆਂ ਬੀਤਦਿਆਂ ਐਸੇ ਹਾਲਾਤ ਬਣੇ, ਘਰ ਵਾਲੇ ਨੇ ਵੀ ਆਪਣੀ ਕਮਾਈ ਦੇ ਸੰਸਾਧਨ ਸੀ ਜਿਹੜੇ ਲਗਭਗ ਬੰਦ ਕਰ ਲਏ, ਉਹ ਵੀ ਅੱਧਾ ਮਰੀਜ਼ ਆ, ਅਪਾਹਜ ਆ, ਤੁਰ ਨਹੀਂ ਸਕਦਾ, ਢੂਈ ਚ ਉਹਦੀ ਚ ਪ੍ਰੋਬਲਮ ਆਈ ਹੋਈ ਆ, ਜਿੰਨੇ ਕਮਾਉਂਦਾ ਉਹ ਆਪ ਹੀ ਖਾ ਲੈਂਦਾ। ਫਿਰ ਬੱਚਿਆਂ ਦੀ ਪੜ੍ਹਾਈ ਵਾਸਤੇ, ਬੱਚਿਆਂ ਦੀ ਉਮਰ ਵੱਡੀ ਹੋ ਰਹੀ ਸੀ, ਪੜ੍ਹਾਈ ਵੀ ਵੱਡੀ ਹੋ ਰਹੀ ਸੀ, ਖਰਚੇ ਵੀ ਵੱਧ ਰਹੇ ਸੀ। ਉਧਰੋਂ ਕਮਲਜੀਤ ਭੈਣ ਦੇ ਜਿਹੜੀ ਫੇਸ ਇੱਥੇ ਜਿਹੜਾ ਜੁੜਿਆ ਸੀ ਸਾਰਾ ਧੌਣ, ਉਹ ਖਰਾਬ ਹੋ ਗਿਆ, ਇੱਥੇ ਜ਼ਖਮ ਬਣ ਗਿਆ ਸਾਰਾ, ਉਹ ਫਟ ਗਿਆ। ਤਾਂ ਉਹਦੇ ਸੰਬੰਧ ਵਿੱਚ ਇਹ ਭੈਣ ਸਾਨੂੰ ਵੀਹ ਸੌ ਇੱਕੀ ਚ ਮਿਲੇ ਸੀ ਭੈਣੇ,
ਹਾਂਜੀ, ਵੀਹ ਸੌ ਵੀਹ ਸੌ ਇੱਕੀ ਚ ਨਹੀਂ, ਵੀਹ ਸੌ ਉੱਨੀ ਚ ਆਈ ਸੀ।
ਵੀਹ ਸੌ ਉੱਨੀ ਚ, ਸੌਰੀ। ਫਿਰ ਇਸ ਭੈਣ ਦਾ ਕੋਵਿਡ ਦੇ ਦੌਰਾਨ ਸਾਡੇ ਨਾਲ ਸੰਪਰਕ ਬਣਿਆ ਰਿਹਾ। ਫਿਰ ਇਹਦਾ ਭੈਣ ਦਾ ਆਪਰੇਸ਼ਨ ਹੋਇਆ, ਡਾਕਟਰ ਸੀ ਜੈਨ ਜੀ ਨੇ ਸਰਜਰੀ ਕਰਕੇ, ਡਾਕਟਰ ਵਿਕਾਸ ਗੁਪਤਾ ਜੀ ਨੇ ਇਹਨਾਂ ਦੀ ਆ ਸਾਰੀ ਧੌਣ ਦੀਆਂ ਜਿਹੜੀਆਂ ਇੱਥੋਂ ਨਸਾਂ ਜੁੜੀਆਂ ਹੋਈਆਂ ਸੀ ਇੱਕ ਦੂਜੇ ਦੇ ਨਾਲ, ਸਾਰਾ ਧੌਣ ਇਦਾਂ ਜੁੜੀ, ਉਹ ਕੱਟ ਕੇ ਅਲੱਗ ਕੀਤੀ। ਤੇ ਫਿਰ ਇਸ ਭੈਣ ਦਾ ਫੇਸ ਆ ਜਿਹੜਾ ਉਹ ਸਿੱਧਾ ਹੋਣ ਲੱਗ ਗਿਆ। ਬੁੱਲ ਆ ਜਿਹੜਾ ਉਹ ਥੋੜਾ ਸਿੱਧਾ ਹੋ ਗਿਆ, ਨਹੀਂ ਤਾਂ ਬੁੱਲ ਇਦਾਂ ਬਾਹਰ ਖਿੱਚ ਕੇ ਜੁੜਿਆ ਸੀ ਤੇ ਮੂੰਹ ਅੱਧਾ ਥੱਲੇ ਖੁੱਲ੍ਹਾ ਹੀ ਰਹਿੰਦਾ। ਤੇ ਕਮਲਜੀਤ ਭੈਣ ਉਦੋਂ ਤੋਂ ਹੀ ਸਾਡੇ ਨਾਲ ਜੁੜੇ ਹੋਏ ਨੇ। ਬੱਚਿਆਂ ਦੀ ਪੜ੍ਹਾਈ ਲਿਖਾਈ ਹੁਣ ਵੀ ਭੈਣ ਆਪਣੀ ਮਿਹਨਤ ਨਾਲ ਆਪਣੇ ਬੱਚਿਆਂ ਦੀ ਪੜ੍ਹਾਈ ਲਿਖਾਈ ਕਰਾਉਂਦੀ ਹੈ। ਪਰ ਘਰ ਦੇ ਵਿੱਚ ਇੰਨੇ ਸੰਸਾਧਨ ਨਹੀਂ ਹੈਗੇ ਵੀ ਜਦੋਂ ਘਰ 'ਚ ਕੋਈ ਸਮੱਸਿਆ ਪੈਂਦੀ ਆ, ਕੋਈ ਵੱਡੀ ਸਮੱਸਿਆ ਪੈਂਦੀ ਆ, ਕੋਈ ਮੈਡੀਕਲ ਇਸ਼ੂ ਆਉਂਦਾ, ਤਾਂ ਟ੍ਰੀਟਮੈਂਟ ਕਰਾਉਣਾ ਅੱਜ ਕੱਲ੍ਹ ਤਾਂ ਵੱਡਿਆਂ ਵੱਡਿਆਂ ਦੇ ਵੱਸ ਦੀ ਗੱਲ ਨਹੀਂ ਰਹਿੰਦੀ। ਤੇ ਇਸੇ ਤਰ੍ਹਾਂ ਕਮਲਜੀਤ ਭੈਣ ਦੇ ਵੀ ਹੁਣ ਪਥਰੀ ਹੋ ਗਈ। ਇਸ ਭੈਣ ਦੇ ਕੀ ਕਾਰਨ ਹੋਇਆ ਡਾਕਟਰ ਸਾਹਿਬ, ਹੁਣ ਪ੍ਰੋਬਲਮ ਕੀ ਹੈ ਸੱਚੀ ਇਹਨਾਂ ਨੂੰ?
ਗੋਲ ਬਲੇਡਰ
ਗੋਲ ਬਲੈਡਰ ਪਿੱਤੇ ਦੇ ਵਿੱਚ ਪੱਥਰੀ ਹੈ,
उसके लिए ऑपरेट हो जाएगा।
ਪਿੱਤਾ ਰਿਮੂਵ ਕਰਨਾ ਪੈਣਾ। ਹੁਣ ਇਹਨਾਂ ਦਾ ਪਿੱਤਾ ਰਿਮੂਵ ਕਰਨਾ, ਡਾਕਟਰ ਸਾਹਿਬ ਜਿਵੇਂ ਦੱਸਦੇ ਨੇ ਵੀ ਇਹ ਗੋਲ ਬਲੈਡਰ ਦੇ ਵਿੱਚ ਜਿਹੜੀ ਪੱਥਰੀ ਆ, ਉਹਨੂੰ ਪੂਰੇ ਦਾ ਪੂਰਾ ਪਿੱਤੇ ਨੂੰ ਹੀ ਰਿਮੂਵ ਕਰਨਾ ਪੈਂਦਾ ਵਾ। ਤੇ ਇਹ ਜਿਹੜਾ ਤੀਹ ਪੈਂਤੀ ਚਾਲੀ ਹਜ਼ਾਰ ਦਾ ਆਪਰੇਸ਼ਨ ਆ, ਤੇ ਉਹ ਇਸ ਭੈਣ ਦੇ ਕੋਲੇ ਆਪਣੇ ਕੋਲੇ ਇੰਨੀ ਵਿਵਸਥਾ ਨਹੀਂ ਸੀਗੀ ਵੀ ਇਹ ਕਰਾ ਸਕੇ। ਤੇ ਫਿਰ ਇਨਫੈਕਸ਼ਨ ਬਹੁਤ ਸੀ ਬਲੱਡ ਦੇ ਵਿੱਚ, ਜਦੋਂ ਆਈ ਆ ਬਹੁਤ ਸਾਰੀ ਸਮੱਸਿਆਵਾਂ ਸੀਗੀਆਂ। ਫਿਰ ਇੱਥੇ ਹੁਣ ਠੀਕ ਆ ਇਨਫੈਕਸ਼ਨ, ਫਿਰ ਇੱਥੇ ਐਡਮਿਟ ਰੱਖਿਆ ਭੈਣ ਨੂੰ ਕੁਝ ਦਿਨ, ਇਨਫੈਕਸ਼ਨ ਸੈੱਟ ਹੋ ਗਈ ਆ। ਹੁਣ ਇਹਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਉਣ ਲੱਗੇ ਆ ਜੀ, ਜਿੱਥੇ ਇਹਨਾਂ ਦਾ ਗੋਲ ਬਲੈਡਰ ਦਾ ਆਪਰੇਟ ਹੋਊਗਾ, ਉਹਨਾਂ ਨੂੰ ਰਿਮੂਵ ਕੀਤਾ ਜਾਊ।
ब्लड भी थी, उन्होंने अरेंज कराया अपने लिए।
ਅੱਛਾ, ਐਚ ਬੀ ਘੱਟ ਸੀਗਾ ਖੂਨ।
एक ब्लड ट्रांसफ्यूजन कराया था आज।
ਅੱਛਾ, ਇੱਕ ਬੋਤਲ ਚੜੀ ਅੱਜ। ਤੇ ਹੁਣ ਕੱਲ੍ਹ ਨੂੰ ਕਮਲਜੀਤ ਭੈਣ ਦੇ ਆਪਰੇਸ਼ਨ ਵਾਸਤੇ ਅਸੀਂ ਇਹਨੂੰ ਦਾਖਲ ਕਰਾ ਰਹੇ ਹਾਂ ਜੀ, ਜਿੱਥੇ ਤੁਸੀਂ ਆਪਣੀ ਬਣਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਹਿੱਸਾ ਪਾਓ, ਸਿੱਧਾ ਉੱਥੇ ਹਸਪੀਟਲ ਜਾ ਕੇ ਇਸ ਭੈਣ ਦੇ ਇਲਾਜ ਦੇ ਵਿੱਚ ਤੁਸੀਂ ਆਪਣੀ ਜ਼ਰੂਰ ਇੱਕ ਹੈਲਪ ਕਰੋ ਛੋਟੀ ਜਿਹੀ। ਤੇ ਇਸ ਭੈਣ ਵਾਸਤੇ ਅਰਦਾਸ ਕਰਿਓ। ਇਹਦੇ ਬੱਚੇ ਆ ਜਿਹੜੇ ਵੱਡੇ ਹੋ ਰਹੇ ਆ, ਗੁਰਸਿੱਖੀ ਜੀਵਨ, ਖੁਦ ਵੀ ਅੰਮ੍ਰਿਤਧਾਰੀ ਹੈ ਭੈਣ, ਅੱਗੋਂ ਬੱਚਿਆਂ ਨੂੰ ਵੀ ਭੈਣ ਨੇ ਅੰਮ੍ਰਿਤ ਛਕਾਇਆ। ਬੇਟੀ ਇਹਨਾਂ ਦੀ ਦਮਾਲਾ ਬੰਨ੍ਹਦੀ ਹੈ ਤੇ ਅੰਮ੍ਰਿਤ ਛਕਿਆ ਹੋਇਆ, ਬੇਟਾ ਵੀ ਇਹਨਾਂ ਦਾ ਗੁਰਸਿੱਖ ਆ, ਪੱਗ ਬੰਨ੍ਹਦਾ। ਤੇ ਗੁਰੂ ਕਿਰਪਾ ਕਰਨ ਇਹ ਭੈਣ ਆਉਣ ਵਾਲੇ ਸਮੇਂ ਵਿੱਚ ਉਹਨਾਂ ਸਾਰੀਆਂ ਮੁਸ਼ਕਲਾਂ ਨਾਲ ਲੜ ਸਕੇ, ਆਪਣੇ ਬੱਚਿਆਂ ਨੂੰ ਚੰਗੀ ਪਰਵਰਿਸ਼ ਦੇ ਸਕੇ। Waheguru ਜੀ ਕਾ ਖਾਲਸਾ, waheguru.
ਵੀਰ ਜੀ, ਜਦੋਂ ਮੇਰੇ ਸਿਰ ਤੇ ਹੱਥ ਰੱਖਦੇ ਨੇ ਨਾ, ਮੈਨੂੰ ਸਾਰੇ ਸੰਸਾਰ ਦਾ ਸੁੱਖ ਮਿਲ ਜਾਂਦਾ।
ਫਿਕਰ ਨਹੀਂ ਕਰਨਾ, ਫਿਕਰ ਨਾ ਕਰ, ਇਹ ਹਮੇਸ਼ਾ ਇੱਦਾਂ ਹੀ ਰਹੂਗਾ, ਫਿਕਰ ਨਹੀਂ ਕਰਨਾ। ਤੈਨੂੰ ਮੈਂ ਕਿਹਾ ਨਹੀਂ ਸੀਗਾ ਪਹਿਲੇ ਦਿਨ ਉਦੋਂ ਆਏ ਵੀ ਤੇਰੇ ਪੇਕੇ ਆ ਇੱਥੇ, ਠੀਕ ਆ?
ਵੀਰ ਜੀ ਮੈਂ ਹਾਂਜੀ।
ਇਕੱਲਾ ਕਹਿਣ ਨੂੰ ਨਹੀਂ ਹੈਗਾ।
ਤਾਂ ਹੀ ਤਾਂ ਵੀਰ ਜੀ ਮੈਂ ਆ ਗਈ, ਮੈਨੂੰ ਕੋਈ ਹੋਰ ਰਾਹ ਨਹੀਂ ਦਿਖਿਆ।
ਕੋਈ ਨਾ, ਘਬਰਾਉਣਾ ਨਹੀਂ ਤੂੰ, ਫਿਕਰ ਨਾ ਕਰ।
ਮੈਂ ਤੁਹਾਡੇ ਕੋਲੇ ਆ ਗਈ।